ਪਲਾਸਾ ਵਾਲਾ ਰਿਕਰਡ ਸਪੋਰਟਸ ਵਾਲਾ ਚੈਟ ਵਾਲੇ ਜਿਹਨੇ ਵੀ ਪੱਲੰਤਿਸ ਅੱਡੇ ਤੇ ਆਹ ਜਿਹੜੇ ਪਿੰਡਾਂ ਤੋਂ ਆਏ ਨੇ ਸਾਰਿਆਂ ਦਾ ਮੈਂ ਬਹੁਤ ਨਾਲ ਗੱਲ ਕਰਦਾ ਕਿ ਮੈਂ ਇੰਨੇ ਤੇ ਬਲਾ ਕੇ ਜੀ ਮਾਨ ਸਰਮਾਨ ਕੀਤਾ ਹੈ ਔਰ ਮਿਹਰਬਾਨੀ ਇਹਨਾਂ ਨੂੰ ਤੁਸੀਂ ਕਹਿ ਲਾ ਲੀਂ ਕਿ ਕਦੋਂ ਕਦੋਂ ਸੁਣੀ ਬੋਲੀ

इन्होंने मुझे की कबड्डी देखनी है इन्होंने मुझे जो देखना है सो मैं धनबाद हाँ आदमी वर्कर बहुत सारे आए हैं मैं भी खेल गया खेल रहा कबड्डी

ਕਹਿੰਦੇ ਵੀ ਉਹਨਾਂ ਚਾਹ ਕਰਦਾ ਸੀ ਰੋਟੀ ਰੋਟੀ ਖਾਣੀ ਹੈ ਖਾਇਆ ਹੁਣ ਪਾਪੜੇ ਤਿੰਨ ਮਹੀਨੇ ਪਹਿਲਾਂ ਸਾਡੀ ਰਿਸ਼ਤੇਦਾਰ ਚ ਆਇਆ ਉਹਨਾਂ ਨੂੰ ਪਤਾ ਲੱਗ ਗਿਆ ਕਿ ਤੁਸੀਂ ਸਪਾਤ ਤੋਂ ਦੀ ਮਾਇਆ ਯੋੜ ਕੁੜੀ ਬਹਿ ਹੋਈ ਸੀ ਸੇਵਾ ਤਾਂ ਕਰਨੀ ਸੀ ਉਹਨਾਂ ਨੇ ਲੈ ਕੇ ਗਏ ਤੁਸੀਂ ਰੋਟੀ ਖਵਾਓ ਸਾਰਾ ਸਾਥ ਜੀ ਨਾਲੋਂ ਨਵਾਂ ਕੁੜੀਓ ਕਿਦਾਂ ਦਾ ਕੁੜੀਓ ਦੱਸਿਆ ਅੱਪਨੂੰ

ਇਹ ਕਿਰਤ ਸੌਖਾ ਆਪ ਜੀ ਇਸੀ ਕਮੇਟੀ ਕੋਲ ਜਲਦੀ ਸੀ ਪਰ ਇੱਕ ਥੀਕੇ ਜਿਵਾਦੇ ਸੀ ਐਫਐਕਟ ਹੋ ਜਾਂਦੇ ਜੀ ਬਸ ਆਪ ਤੇ ਮਰਦਾ ਕਹਿੰਦੇ ਵੀ ਅ ਭਲਵੇਂ ਸਾਡੇ ਗਾਈ 57 ਚੀਨ ਨੇ ਹਜੇ ਖਾਤਾ ਨਹੀਂ ਪੁਰਿਆ ਅਜ ਕਿਉਂ ਹੋ ਰਹੀ ਸੀ ਤਾਂ ਕੋਈ ਹੋਣੀ ਸੀ ਸਾਰੀ ਕੀ ਸਾਡੇ ਕੋਈ ਕੁਝ

ओके ਲੈਟ ਦੇਖਣ ਲੋ ਕਾਇ ਸੋ ਜਿਹੜੇ ਪੰਚਾਇਤ ਵਾਲੋਂ ਮੰਨ ਪੱਤਰ ਕੋਈ ਟਿਕਾਣਾ ਤੋਂ ਹੋ ਗਿਆ ਤਾਂ ਕਿ ਫਟਕੇ ਮੈਨੂੰ ਤੁਮੇ ਜੋ ਵੀ ਕੰਮ ਆਈਏ ਅੱਛਾ ਜੀ ਨੇ ਤਲਾ ਲੀਏ ਸਮਝਿਆ ਤੇ ਸੋਲਰ ਨੇਕਾ ਤਾਂ ਆ ਗਏ ਆਹ ਹੋ ਮੰਗ ਆ ਗਿਆ ਜੀ ਥੋੜੇ ਆ ਜੀ ਮਾਨ ਸਾਹਿਬ ਧੰਨਵਾਦ ਕਰਦੇ ਆ ਸੋਲਰ ਲਈ ਭੱਜ ਕੋਲ हां तो 16 मिनट जो हो रहा है हां हर पास सब बोलो मत बताओ पुनः घूमने के लिए ठीक है गोल चले बच्चे ने स्टेडियम में उदासी नहीं है चुप बनाती पहन दिया इनने ले क्या था तो। तो। वो था स्टेडियम में जो मिल जाए बाकी सारे 16 मिनट जो है सेटल क्लब रूम थोड़ा मतलब वो करो जी फार्म वाली तरफ सीधा सीधा क्लब रूम का पता है वो एमपी लैंड स्कूल पंचायत रहा पंचायत क्लब रूम जिम वगैरह जिम मतलब है किता और वहां पर कुल वालों के वो कर दो जी दिखा देंगे जी वो जो शेड है वो जी हां दो टी चा कर दो बहुत बहुत धन्यवाद ਸਿਧਾਂਤ ਨੂੰ ਮੇਰੀ ਜਿੰਨ ਸਾਰੇ ਜੋ ਆਪਕੇ ਲਈ ਉਸ ਦੀ ਕਰੇ ਤੰਤਨ ਕਰੇ ਕਦੇ ਕਦੇ ਫਿਕਰ ਕਦੇ ਮਾਨਸਾ ਕਦੇ ਸੰਦੂਕਾ ਕਦੇ ਬਲਾਚਵਰ ਕਦੇ ਗਲਸ਼ਕ ਕਰ ਜਦੋਂ ਫੇਰ ਮੇਰੀ ਜੁੜੀ ਲਈ ਕਿ ਮੈਂ ਗਿਆ ਹੋ ਸਕਦਾ ਹੈ ਇਸ ਜੋੜੀ ਦੀ ਦਾ ਇੰਨਾ ਪਿੰਡਾਂ ਤੇ ਵੀ ਘੜਾ ਭਾਗਦੀ ਲੱਗਦੀ ਹੋਵੇ ਜਦੋਂ ਕੋਈ ਮੀਣਾ ਲਾ ਮਾਰ

ਦੁਕਾਨੇ ਸ਼ਿਵੰਤਾ ਮਾਹ ਇਹਨਾਂ ਸ਼ਿਵੰਤਾ ਬਹੁਤ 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 ਜਿਆਦਾ ਧੰਨਵਾਦ ਬਾਕੀ ਵੀ ਹਾਜ਼ਰੀ ਕੋ ਮੁੰਡਿਆਂ ਕਿਉਂਕਿ ਮੈਚ ਹੈ ਤੇ ਮੈਂ ਚਾਹੁੰਦਾ ਕਿ ਮੁੰਡੇ ਕਿਉਂਕਿ ਸਰੀਰ ਘਰ ਆ ਰਿਹਾ ਹੈ ਤੇ ਥੋੜਾ ਜਿਹਾ ਠੰਡਾ ਰਿਹਾ ਹੈ ਸੋ ਆਪਾਂ ਫਾਈਨਲ ਮੈਚ ਦੇਖਾਂਗੇ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਇਹਨਾਂ ਮੁੰਡਿਆਂ ਦੇ ਨਾਲ ਤਾੜੀ ਮਾਰੋ ਜਿਨ੍ਹਾਂ ਨੇ ਸਰੀਰ ਦਾ ਪ੍ਰਬੰਧ ਕੀਤਾ ਬਹੁਤ ਬਹੁਤ ਮਿਹਰਬਾਨੀ ਇੱਕ ਨਾ Thank